ਅੱਜ ਆਪਾਂ ਪਾ ਰਹੇ ਹਾਂ ਜੀ ਘਰ ਜਿਹੜੀ ਖਾਣ ਵਾਸਤੇ ਆਪਾਂ ਸੋਨਾ ਮੋਤੀ ਕਣਕ ਬੀਜੀ ਹੈ, ਉਹਨੂੰ ਰੂੜੀ। ਇਹ ਭੇਡਾਂ ਤੇ ਬੱਕਰੀਆਂ ਦਾ ਜਿਹੜਾ ਵੇਸਟੇਜ ਹੁੰਦਾ ਹੈ। ਗੁਰਦੁਆਰਾ ਸਾਹਿਬ ਦੇ ਤੁਸੀਂ ਵੀ ਦਰਸ਼ਨ ਕਰੋ ਤੇ ਮੱਥਾ ਟੇਕ ਲਓ, ਹਾਜ਼ਰੀ ਲਵਾਓ ਸਾਰੇ। ਇਹ ਹੈ ਜੀ ਆਰਗੈਨਿਕ ਫਸਲ ਨੂੰ ਉਗਾਉਣ ਦਾ ਇੱਕ ਪ੍ਰੋਸੈਸ। ਐ ਨਹੀਂ ਹੁੰਦੀ ਕਿ ਆਪਾਂ ਕਹਿਣ ਨੂੰ ਕਹਿ ਦਿੰਦੇ ਆ ਕਿ ਆਰਗੈਨਿਕ ਹੈ, ਪਰ ਉਹਦੇ ਵਿੱਚ ਆਪਾਂ ਜੇਕਰ ਪੌਸ਼ਟਿਕ ਤੱਤ ਪੂਰੇ ਨਹੀਂ ਪਾਉਂਦੇ ਤਾਂ ਦੇਖਣ ਨੂੰ ਤਾਂ ਕਣਕ ਹੀ ਲੱਗੂਗੀ, ਪਰ ਉਹਦੇ 'ਚ ਤੱਤ ਨਹੀਂ ਆਉਣਗੇ। ਇਦਾਂ ਦਾ ਜਿਹੜਾ ਕਲਚਰ ਹੈ ਜੀ, ਇਹ ਪਿੰਡਾਂ 'ਚ ਹੀ ਲੱਭਦਾ। ਸ਼ਹਿਰਾਂ ਦੇ ਵਿੱਚ ਕੋਈ ਕਿਸੇ ਕੋਲੇ ਟਾਈਮ ਨਹੀਂ। ਸਾਡੀ ਲਾਈਫ ਜਿਹੜੀ ਹੈਗੀ ਆ, ਨੋ ਡਾਊਟ ਸ਼ਹਿਰਾਂ ਦੇ ਵਿੱਚ ਜਾ ਕੇ ਘਟਦੀ ਹੈ, ਬਟ ਹੁਣ ਮੇਰੀ ਕੋਸ਼ਿਸ਼ ਇਹੀ ਹੈ ਕਿ ਰੱਬ ਮੈਨੂੰ ਪਿੰਡ ਲੈ ਆਵੇ, ਜਲਦ ਤੋਂ ਜਲਦ ਜਿਹੜਾ ਹੈਗਾ ਮੈਂ ਪਿੰਡ ਦਾ ਵਸਨੀਕ ਦੁਬਾਰੇ ਤੋਂ ਉਵੇਂ ਬਣ ਜਾ ਜਿਵੇਂ ਸਾਡਾ ਬਚਪਨ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਅੱਜ ਆਪਾਂ ਪਾ ਰਹੇ ਹਾਂ ਜੀ ਘਰ ਜਿਹੜੀ ਖਾਣ ਵਾਸਤੇ ਆਪਾਂ ਸੋਨਾ ਮੋਤੀ ਕਣਕ ਬੀਜੀ ਹੈ, ਉਹਨੂੰ ਰੂੜੀ। ਇਹ ਭੇਡਾਂ ਤੇ ਬੱਕਰੀਆਂ ਦਾ ਜਿਹੜਾ ਵੇਸਟੇਜ ਹੁੰਦਾ, ਇਹ ਪਿੱਛੇ ਜੇ ਆਪਾਂ ਖਰੀਦ ਕੇ ਲੈ ਕੇ ਆਏ ਸੀਗੇ ਤੇ ਅੱਜ ਅਸੀਂ ਪਾ ਰਹੇ ਹਾਂ। ਵੈਸੇ ਇਹ ਪਾਉਣਾ ਤਾਂ ਪਹਿਲਾਂ ਚਾਹੀਦਾ ਸੀ, ਪਰ ਚਲੋ ਕਿਸੇ ਕਾਰਨ ਆਪਾਂ ਲੇਟ ਹੋ ਗਏ ਤੇ ਹੁਣ ਅਸੀਂ ਕਣਕ ਤਾਂ ਉੱਗ ਗਈ ਹੈ, ਤੁਸੀਂ ਦੇਖ ਸਕਦੇ ਹੋ, ਤੇ ਹੁਣ ਆਪਾਂ ਇਹਦੇ ਵਿੱਚ ਹੀ ਖਿਲਾਰ ਦਿੰਨੇ ਆ। ਕੋਈ ਹੁਣ ਵੀ ਨੁਕਸਾਨ ਨਹੀਂਗਾ। ਆ ਦੇਖ ਸਕਦੇ ਹੋ ਤੁਸੀਂ ਹਰੀ ਹਰੀ ਕਣਕ ਜਿਹੜੀ ਉੱਗ ਚੁੱਕੀ ਹੈ ਤੇ ਬੰਦੇ ਲੱਗੇ ਹੋਏ ਆ। ਗੁਰਦੁਆਰਾ ਸਾਹਿਬ ਦੇ ਤੁਸੀਂ ਵੀ ਦਰਸ਼ਨ ਕਰੋ ਤੇ ਮੱਥਾ ਟੇਕ ਲਓ, ਹਾਜ਼ਰੀ ਲਵਾਓ ਸਾਰੇ। ਤੇ ਇਹ ਹੈ ਜੀ ਆਰਗੈਨਿਕ ਫਸਲ ਨੂੰ ਉਗਾਉਣ ਦਾ ਇੱਕ ਪ੍ਰੋਸੈਸ। ਐ ਨਹੀਂ ਹੁੰਦੀ ਕਿ ਆਪਾਂ ਕਹਿਣ ਨੂੰ ਕਹਿ ਦਿੰਦੇ ਆ ਕਿ ਆਰਗੈਨਿਕ ਹੈ, ਪਰ ਉਹਦੇ ਵਿੱਚ ਆਪਾਂ ਜੇਕਰ ਪੌਸ਼ਟਿਕ ਤੱਤ ਪੂਰੇ ਨਹੀਂ ਪਾਉਂਦੇ ਤਾਂ ਦੇਖਣ ਨੂੰ ਤਾਂ ਕਣਕ ਹੀ ਲੱਗੂਗੀ, ਪਰ ਉਹਦੇ 'ਚ ਤੱਤ ਨਹੀਂ ਆਉਣਗੇ। ਇਸ ਕਰਕੇ ਉਹ ਤੱਤ ਘਟਣ ਨਾ, ਨਿਊਟ੍ਰੀਸ਼ਨ ਜਿਹੜਾ ਹੈਗਾ ਆਪਾਂ ਨੂੰ ਪ੍ਰੋਪਰ ਮਿਲੇ, ਤਾਂ ਉਹਦੇ ਲਈ ਫਿਰ ਆਪਾਂ ਨੂੰ ਖੁਰਾਕੀ ਜਿਹੜੇ ਤੱਤ ਆ ਉਹ ਬਾਹਰੋਂ ਪਾਉਣੇ ਪੈਂਦੇ ਆ। ਵੈਸੇ ਆਪਾਂ ਇਹਦੇ ਵਿੱਚ ਜਿਹੜਾ ਨਾੜ ਆ ਉਹ ਵੀ ਨਹੀਂ ਸਾੜਦੇ, ਉਹ ਵੀ ਆਪਾਂ ਵਿੱਚ ਹੀ ਰੱਖਿਆ, ਇਹਨੂੰ ਗੱਲ ਹੈ। ਤੇ ਮੈਂ ਕਿਹਾ ਚੱਲ ਤੁਹਾਨੂੰ ਥੋੜਾ ਜਿਹਾ ਦਿਖਾ ਦਈਏ ਇਹਦਾ। ਵੈਸੇ ਤਾਂ ਜ਼ਿਆਦਾ ਤੁਸੀਂ ਕਿਸਾਨ ਹੀ ਹੋ ਜਿਹੜੇ ਮੇਰੇ ਆਪਾਂ ਜੁੜੇ ਹੋਏ ਆ ਆਪਸੀ, ਤੇ ਬਟ ਚਲੋ ਜਿਹੜੇ ਕੋਈ ਵਿਦੇਸ਼ਾਂ 'ਚ ਬੈਠੇ ਆ ਜਾਂ ਜਿਹੜੇ ਥੋੜਾ ਘੱਟ ਜੁੜੇ ਆ, ਮੈਂ ਕਿਹਾ ਚਲੋ ਉਹਨਾਂ ਨੂੰ ਵੀ ਥੋੜਾ ਦਰਸ਼ਨ ਕਰਾ ਦਈਏ, ਖੇਤਾਂ ਦੀ ਸੈਰ ਵੀ ਕਰ ਲਓ। ਤੇ ਆਹ ਦੇਖ ਲਓ ਜੀ ਤੁਸੀਂ, ਇਹਦਾ ਨਾਂ ਹੈਗਾ ਜੀ ਰੁਲੀਆ, ਰੁਲੀਆ ਰਾਮ, ਤੇ ਇਹ ਲਗਭਗ ਸੱਤਰ ਦੇ ਕਰੀਬ ਹੈ ਤੇ ਡੇਲੀ ਪੈਗ ਠੋਕ ਕੇ ਲਾਉਂਦਾ ਹੈ ਤੇ ਬਿਲਕੁਲ ਤੰਦਰੁਸਤ ਹੈ, ਜਵਾਨ ਬੰਦੇ ਤੋਂ ਵੱਧ ਕੰਮ ਕਰ ਲੈਂਦਾ ਹੈ। ਉਹ ਆਪਾਂ ਬੜਾਵਾ ਨਹੀਂ ਦਿੰਦੇ, ਸ਼ਰਾਬ ਤਾਂ ਵੈਸੇ ਮਾੜੀ ਮਾੜੀ ਆ, ਪਰ ਇਹਦੇ ਬਚਣ ਦਾ ਕਾਰਨ ਇਹੀ ਹੈ ਕਿ ਚਲੋ ਇਹ ਮਿਹਨਤ ਕਰਦਾ ਤੇ ਕੰਮ ਕਰਦਾ। ਕੰਮ ਕਰਨ ਵਾਲੇ ਬੰਦੇ ਤੁਹਾਨੂੰ ਪਤਾ ਹੀ ਹੈ, ਫਿਰ ਉਹ ਜਿੰਨਾ ਕੁ ਇਹ ਅੰਦਰ ਆਪਦੇ ਜ਼ਹਿਰ ਲੈ ਕੇ ਜਾਂਦੇ, ਉਹਨਾਂ ਕੋਲ ਡੀਟੌਕਸ ਵੀ ਕਰ ਲੈਂਦਾ ਇਹ। ਤੇ ਇਸ ਖਿੱਤੇ 'ਚ ਹੈਗਾ ਜੀ ਅੱਜ ਜਿੱਥੇ ਤੁਸੀਂ ਦੇਖ ਸਕਦੇ ਹੋ ਛੋਲੇ, ਅੱਜ ਜਿੱਥੇ ਰੂੜੀ ਪਈ ਹੈ ਜੀ, ਇੱਥੇ ਹੈਗਾ ਜੌਂ, ਇਦੋਂ ਅੱਗੇ ਤੇ ਇਸ ਖਿੱਤੇ 'ਚ ਹੈਗਾ ਸਰੋਂ। ਕੋਸ਼ਿਸ਼ ਕੀਤੀ ਹੈ ਜਿਹੜੀਆਂ ਵੀ ਚੀਜ਼ਾਂ ਆਪਣੇ ਘਰ ਹੋ ਸਕਦੀਆਂ ਆਪਾਂ ਬੀਜੀਏ। ਧਨੀਆ ਵਗੈਰਾ ਵੀ ਬੀਜਿਆ ਹੋਇਆ ਜਿਹੜਾ ਜਿਹਨੂੰ ਆਪਾਂ ਪਕਾਉਣਾ ਹੈ। ਤੇ ਸਾਡੇ ਬਹੁਤ ਲਾਈਫ ਦੇ ਵਿੱਚ ਸਟ੍ਰੈਸ ਹੈ ਤੇ ਮੈਂ ਚਾਹੁੰਦਾ ਕਿ ਤੁਸੀਂ ਐਦਾਂ ਐਦਾਂ ਦੀ ਚੀਜ਼ਾਂ ਵੀ ਦੇਖ ਲਿਆ ਕਰੋ ਜੇ ਤੁਹਾਨੂੰ ਠੀਕ ਲੱਗਦਾ। ਦੇਖੋ, ਹੈ ਤਾਂ ਗੱਲ ਸਾਰੀ ਠੀਕ ਲੱਗੇ ਦੀ, ਕਿਉਂਕਿ ਜਿਹੜੇ ਅਸੀਂ ਸ਼ਹਿਰਾਂ 'ਚ ਰਹਿੰਦੇ ਆ, ਬੇਸ਼ੱਕ ਅਸੀਂ ਪੇਂਡੂ ਆ, ਜੇ ਸ਼ਹਿਰਾਂ 'ਚ ਚਲੇ ਗਏ ਤਾਂ ਸਾਡਾ ਜਿਹੜਾ ਹੈਗਾ ਅਸੀਂ ਰਿਲੇਟ ਕਰ ਲੈਂਦੇ ਆ ਖੇਤਾਂ ਨਾਲ। ਮੈਨੂੰ ਬਹੁਤ ਫੋਨ ਆਉਂਦੇ ਆ ਸ਼ਹਿਰਾਂ 'ਚੋਂ ਤੇ ਵਿਦੇਸ਼ਾਂ 'ਚੋਂ ਖਾਸ ਕਰਕੇ ਕਿ ਤੁਹਾਡੇ ਜਿਹੜੇ ਵਲੌਗ ਹੁੰਦੇ ਆ ਜੀ ਵੀ ਬਹੁਤ ਚੰਗਾ ਲੱਗਦਾ, ਸਿੱਖ ਵੀ ਲੈਂਦੇ ਆ ਤੇ ਐਂਟਰਟੇਨ ਵੀ ਹੋ ਲੈਂਦੇ ਆ ਤੇ ਆਪਦਾ ਜਿਹੜਾ ਸਾਡਾ ਮਾਈਂਡ ਵੀ ਫਰੈਸ਼ ਹੋ ਜਾਂਦਾ ਹੈ। ਤੇ ਚਾਚਾ ਜੀ ਦੇ ਬੇਟੇ ਹੈ। ਦੇਖੋ, ਇਹ ਜਿਹੜੀ ਇਦਾਂ ਦਾ ਕਲਚਰ ਹੈ ਇਹ ਪਿੰਡਾਂ 'ਚ ਹੀ ਮਿਲਦਾ ਹੈ ਜੀ, ਸ਼ਹਿਰਾਂ ਦੇ ਵਿੱਚ ਕੋਈ ਨਹੀਂ। ਦੇਖੋ ਫੋਨ 'ਚ ਵੜੇ ਹੈ। ਤੇ ਸੋ ਇਦਾਂ ਦਾ ਜਿਹੜਾ ਕਲਚਰ ਹੈ ਜੀ ਇਹ ਪਿੰਡਾਂ 'ਚ ਹੀ ਲੱਭਦਾ। ਸ਼ਹਿਰਾਂ ਦੇ ਵਿੱਚ ਕੋਈ ਕਿਸੇ ਕੋਲੇ ਟਾਈਮ ਨਹੀਂ। ਸਾਡੀ ਲਾਈਫ ਜਿਹੜੀ ਹੈਗੀ ਆ ਨੋ ਡਾਊਟ ਸ਼ਹਿਰਾਂ ਦੇ ਵਿੱਚ ਜਾ ਕੇ ਘਟਦੀ ਹੈ। ਅਸੀਂ ਸਾਡਾ ਮਾਨਸਿਕ ਜਿਹੜਾ ਪੱਧਰ ਹੈ, ਲੈਵਲ ਹੈ, ਉਹ ਪਿੰਡਾਂ ਵਰਗਾ ਜਿਹੜਾ ਫਰੈਸ਼ ਨਹੀਂ ਹੁੰਦਾ, ਕਿਉਂਕਿ ਮੈਂ ਆਪ ਵੀ ਸ਼ਹਿਰ ਦੇ ਵਿੱਚ ਕਾਫੀ ਸਮਾਂ ਗੁਜ਼ਾਰਿਆ ਤੇ ਹੁਣ ਵੀ ਰਹਿੰਦਾ ਇਹ, ਬਟ ਹੁਣ ਮੇਰੀ ਕੋਸ਼ਿਸ਼ ਇਹੀ ਹੈ ਕਿ ਰੱਬ ਮੈਨੂੰ ਪਿੰਡ ਲੈ ਆਵੇ, ਜਲਦ ਤੋਂ ਜਲਦ ਜਿਹੜਾ ਹੈਗਾ ਮੈਂ ਪਿੰਡ ਦਾ ਵਸਨੀਕ ਦੁਬਾਰੇ ਤੋਂ ਉਵੇਂ ਬਣ ਜਾ ਜਿਵੇਂ ਸਾਡਾ ਬਚਪਨ ਸੀਗਾ। ਤੇ ਮੈਂ ਕੋਸ਼ਿਸ਼ ਕਰਦਾ ਕਿ ਵੱਧ ਤੋਂ ਵੱਧ ਪਿੰਡ ਰਹਿਣ ਦੀ ਤੇ ਸਭ ਨੂੰ ਪ੍ਰੇਰਿਤ ਵੀ ਕਰਦਾ ਕਿ ਆਪਾਂ ਪਿੰਡਾਂ 'ਚ ਰਹੀਏ। ਪਿੰਡਾਂ 'ਚ ਰਹਿ ਕੇ ਵੀ ਆਪਾਂ ਵਾਧੂ ਤਰੱਕੀ ਕਰ ਸਕਦੇ ਹਾਂ, ਬਹੁਤ ਸਾਰੀਆਂ ਆਪਸ਼ਨਸ ਨੇ। ਤੇ ਜਾਂ ਜਿਹੜੇ ਸਾਡੇ ਨੇੜੇ ਅਸੀਂ ਸ਼ਹਿਰ 'ਚ ਕੰਮ ਕਰਦੇ ਹਾਂ ਤਾਂ ਅਸੀਂ ਅਪ ਡਾਊਨ ਵੀ ਕਰ ਸਕਦੇ ਹਾਂ। ਪਹਿਲਾਂ ਕਲਚਰ ਸੀਗਾ ਕਿ ਲੋਕਾਂ ਨੇ ਘਰ ਸ਼ਹਿਰਾਂ 'ਚ ਬਣਾ ਲਏ ਸੀ, ਪਰ ਹੁਣ ਸਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਘਰ ਵਾਪਸੀ ਕਰ ਲੈਣੀ ਚਾਹੀਦੀ ਹੈ, ਕਿਉਂਕਿ ਅਸੀਂ ਡਰਾਬੈਕ ਬਹੁਤ ਦੇਖ ਲਏ ਆ, ਬਹੁਤ ਨੁਕਸਾਨ ਹੋਇਆ ਸ਼ਹਿਰਾਂ 'ਚ ਰਹਿਣ ਕਰਕੇ ਸਾਡਾ ਜਿਹੜਾ ਖੁਰਾਕੀ ਤੇ ਸਿਹਤ ਦੀ ਗੱਲ ਕਰ ਰਹੇ ਹਾਂ, ਫਾਈਨੈਂਸ਼ੀਅਲੀ ਤਾਂ ਅਸੀਂ ਸਟਰੋਂਗ ਹੋਏ ਹਾਂ। ਚਲੋ ਜੀ, ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਜਿਉਂਦੇ ਵਸਦੇ ਰਹੋ ਤੇ ਤੁਹਾਡਾ ਪਿਆਰ ਮੇਰੇ ਲਈ ਬਹੁਤ ਮਹੱਤਵ ਰੱਖਦਾ ਹੈ।